ਤੀਜੇ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਤਾਂ ਕੂੜਾ ਜਲ ਜਾਵੇ। ਇਸ ਸ਼ਬਦ ਦੇ ਵਿੱਚ ਪਾਤਸ਼ਾਹ ਜੀ ਸਮਝਾਉਣਾ ਚਾਹੁੰਦੇ ਨੇ, ਇਹ ਸੱਚ ਹੈ ਜਿਹੜਾ ਮੌਜੂਦਾ ਟਾਈਮ ਤੇ ਉਸ ਟਾਈਮ ਦੇ ਸਮੇਂ ਤੇ ਢੁਕਵਾਂ ਹੈ, ਕਿਉਂਕਿ ਮਨੁੱਖੀ ਫਿਤਰਤ ਹੈ, ਜੋ ਗੱਲ ਮੇਰੇ ਅਨੁਕੂਲ ਹੈ, ਜੋ ਮੈਨੂੰ ਚੰਗੀ ਲੱਗਦੀ ਹੈ, ਉਹ ਤਾਂ ਸਹੀ ਸਮਝੂੰਗਾ, ਜੋ ਮੇਰੇ ਤੋਂ ਉਲਟ ਗੱਲ ਕਹੀ ਜਾ ਰਹੀ ਹੈ ਉਸ ਨੂੰ ਲੋਕ ਮੰਨਣ ਲਈ ਤਿਆਰ ਨਹੀਂ ਹਨ। ਜਿਨ੍ਹਾਂ ਅੰਦਰ ਕੂੜ ਵਰਤੈ, ਜਿਨ੍ਹਾਂ ਦੇ ਅੰਦਰ ਝੂਠ ਦਾ ਪਸਾਰਾ ਹੈ, ਮੈਲ ਹੈ, ਆਪ ਹੁਦਰੀਆਂ ਕਰਨ ਦੀ ਚਾਹਨਾ ਹੈ, ਸੱਚ ਦੇ ਮਾਰਗ ਤੇ ਚੱਲਣ ਨੂੰ ਮਨ ਨਹੀਂ, ਵਿਸ਼ੇ ਵਿਕਾਰਾਂ 'ਚ ਫਸਿਆ ਜੀਵਨ ਹੈ, ਉਹ ਸਮਝੋ ਵੀ ਕੂੜ 'ਚ ਫਸਿਆ ਮਨੁੱਖ ਹੈ, ਉਹਨੂੰ ਸੱਚ ਨਹੀਂ ਭਾ ਸਕਦਾ। ਜੇ ਕੋ ਬੋਲੇ ਸੱਚ ਤਾਂ ਕੂੜਾ ਜਲ ਜਾਵੇ। ਜੇ ਕੋਈ ਉਸ ਪੱਖ ਦੀ, ਜੇ ਕੋਈ ਨਸ਼ਾ ਕਰਦਾ, ਜੇ ਕੋਈ ਨਸ਼ੇ ਦੀ ਗੱਲ ਉਹਨੂੰ ਸਮਝਾਵੇ ਵੀ ਨਸ਼ਾ ਭਾਈ ਮਾੜੀ ਚੀਜ਼ ਹੈ, ਤਾਂ ਉਹਨੂੰ ਉਹ ਬੁਰਾ ਲੱਗੂਗਾ। ਜੇ ਕੋਈ ਵਿਸ਼ੇ ਵਿਕਾਰਾਂ 'ਚ ਕਾਮ ਦੇ ਵਾਸਨਾ ਦੇ ਵਿੱਚ ਗਰਸਿਆ, ਉਹਨੂੰ ਲੱਗੂਗਾ ਵੀ ਇਹ ਤਾਂ ਮਾੜੀ ਗੱਲ ਹੈ ਭਾਈ, ਵੀ ਚੰਗੀ ਗੱਲ ਨਹੀਂ ਇਹ ਕਹਿ ਰਿਹਾ। ਇਸ ਕਰਕੇ ਮਨੁੱਖੀ ਫਿਤਰਤ ਹੈ, ਉਹ ਚਾਹੁੰਦੀ ਹੈ ਵੀ ਹੋ ਸਕੇ ਜੋ ਗਿਆਨ ਦੀ ਗੱਲ ਹੈ ਉਹ ਵੀ ਮੇਰੇ ਅਨੁਕੂਲ ਹੀ ਹੋਵੇ, ਕਿਉਂਕਿ ਅੱਜ ਦੇ ਟਾਈਮ ਸੱਚ ਤੇ ਵੋਟ ਅਤੇ ਨੋਟ ਦਾ ਪ੍ਰੈਸ਼ਰ ਹੈ। ਇੱਕ ਦੁਖਾਂਤ ਦੇਖੋ ਕੌਮ ਦਾ ਇਹ ਹੋਇਆ ਪਿਆ, ਇੱਥੇ ਸਿੱਖਾਂ ਨੇ, ਪ੍ਰਚਾਰਕਾਂ ਨੇ ਤਾਂ ਸਮਝਾਉਣਾ ਹੀ ਸਮਝਾਉਣਾ, ਸਿੱਖਾਂ ਨੇ ਵੀ ਇੱਕ ਉਪ ਪ੍ਰਚਾਰਕ ਵਜੋਂ ਆਪਣਾ ਕੰਮ ਕਰਨਾ ਸੀ, ਲੋਕਾਂ ਨੂੰ, ਹੋਰ ਕਮਿਊਨਿਟੀ ਦੇ ਲੋਕਾਂ ਨੂੰ ਸਮਝਾਉਣਾ ਸੀ ਭਾਈ ਗੁਰਮਤਿ ਇਹ ਹੈ, ਸਿੱਖੀ ਇਹ ਹੈ। ਪਰ ਇੱਥੇ ਦੁਖਾਂਤ ਕੌਮ ਦਾ ਇਹ ਹੋ ਪਿਆ, ਇੱਥੇ ਸਾਰਾ ਜ਼ੋਰ ਆਪਣੇ ਲੋਕਾਂ ਦਾ ਆਪਣਿਆਂ 'ਤੇ ਹੀ ਲੱਗ ਗਿਆ। ਅਤੇ ਅੱਜ ਦੇ ਟਾਈਮ 'ਚ ਵੋਟ ਅਤੇ ਨੋਟ ਦਾ ਪ੍ਰੈਸ਼ਰ ਇਹ ਹੈ, ਜੋ ਸੱਚ ਬਾਬੇ ਕਬੀਰ, ਬਾਬੇ ਰਵਿਦਾਸ ਵਰਗੇ ਯੋਧਿਆਂ ਨੇ ਕਾਂਸ਼ੀ ਬਨਾਰਸ ਦੇ ਗੜ੍ਹ 'ਚ ਬ੍ਰਾਹਮਣਾਂ ਦੇ ਉਸ ਪੁਜਾਰੀ ਸ਼੍ਰੇਣੀ ਦੇ ਵਿਚਕਾਰ ਬਹਿ ਕੇ ਮਾਰਿਆ ਹੋਕਾ, ਜਿਹੜੀ ਕਰਮਕਾਂਡਾਂ ਤੇ ਵਹਿਮਾਂ ਭਰਮਾਂ ਪਖੰਡਾਂ ਵਿੱਚ ਫਸਾ ਕੇ ਆਪਣੀ ਰੋਜੀ ਰੋਟੀ ਚਲਾ ਰਹੀ ਸੀ, ਅੱਜ ਉਹ ਸੱਚ ਨੂੰ ਸਟੇਜਾਂ ਤੋਂ ਬੋਲਣ ਲੱਗੇ ਵੀ ਬਹੁਤ ਲੋਕਾਂ ਨੂੰ ਸੋਚਣਾ ਪੈਂਦਾ, ਕਿਉਂਕਿ ਕਿਤੇ ਮੇਰੀ ਇਨਕਮ ਦੇ ਸੋਰਸ ਨਾ ਘੱਟ ਜਾਣ, ਕਿਤੇ ਗੋਲਕ ਨਾ ਘੱਟ ਜੇ। ਪਰ ਸਿੱਖੋ, ਇੱਕ ਗੱਲ ਇਹਦੇ 'ਚ ਸੋਚਣ ਵਾਲੀ ਇਹ ਹੈ ਕਿ ਤੁਹਾਡੀਆਂ ਬਣਾਈਆਂ ਬਿਲਡਿੰਗਾਂ, ਕੀ ਤੁਹਾਡੇ ਚਲਾਏ ਲੰਗਰ, ਕੀ ਮਨਾਏ ਗੁਰੂ ਦੇ ਦਿਨ, ਉਹ ਜੇ ਸਿਧਾਂਤ ਹੀ ਨਾ ਬਚਾ ਸਕੇ ਆਪਾਂ, ਫਿਰ ਫਾਇਦਾ ਕੀ ਹੈ ਇਹ ਸਭ ਕਾਰਜ ਕਰਿਆਂ ਦਾ? ਕਿਉਂਕਿ ਜੇ ਆਪਾਂ ਧਿਆਨ ਮਾਰ ਕੇ ਦੇਖੀਏ, ਜੋ ਸ਼ਹਾਦਤਾਂ ਹੋਈਆਂ ਨੇ, ਜੋ ਬੱਚੇ, ਪਰਿਵਾਰ ਆਪਣੇ ਸ਼ਹੀਦ ਕਰਾਏ ਸਿੰਘਾਂ ਨੇ, ਗੁਰੂ ਸਾਹਿਬਾਨਾਂ ਨੇ ਵੀ, ਉਹ ਸਿਧਾਂਤ ਬਚਾਉਣ ਲਈ ਹੀ ਕਰੇ ਨੇ। ਕੋਈ ਜਰ ਜੋਰੂ ਜ਼ਮੀਨ, ਪੈਸਾ, ਔਰਤ ਜਾਂ ਜ਼ਮੀਨ ਦੇ ਰੌਲੇ ਪਿੱਛੇ ਥੋੜ੍ਹੀ ਹੋਏ ਨੇ। ਲੋਕਾਂ ਦੇ ਹੱਕ ਦੀ ਗੱਲ ਕਰੀ ਤੀ, ਲੋਕਾਂ ਨੂੰ ਕਰਮ ਕਾਂਡਾਂ ਤੇ ਵਹਿਮਾਂ ਭਰਮਾਂ ਪਖੰਡਾਂ ਦੇ ਵਿੱਚੋਂ ਕੱਢਣ ਲਈ ਸ਼ਹਾਦਤਾਂ ਹੋਈਆਂ, ਆਪਣਾ ਆਪ ਤੱਕ ਵਾਰਿਆ। ਉਹ ਤੂੰ ਸਿੱਖਾ ਗੁਰੂ ਦੇ ਉਸ ਪਾਏ ਪੂਰਨਿਆਂ ਨੂੰ ਆਪਣੇ ਨਿੱਜੀ ਸਵਾਰਥਾਂ, ਵੋਟ ਅਤੇ ਨੋਟ ਦੇ ਪ੍ਰੈਸ਼ਰ ਦੇ ਵਿੱਚ ਕਿੱਥੇ ਲਿਜਾ ਖੜਾਇਆ। ਢੋਈ ਨਹੀਂ ਮਿਲਣੀ ਹੈ ਸਿੱਖਾ। ਨਾ ਉੱਪਰ ਇਹ ਚੀਜ਼ ਦੇਖਿਆ ਜਾਣਾ, ਮਾਨਸਾਂ ਕੀ ਹੂੰ ਦੀਵਾਨੋ ਕੋਈ ਨਸ ਭੱਜ ਨਿਕਲੈ, ਹਰ ਦੀਵਾਨੋ ਕੋਈ ਕਿੱਥੇ ਜਾਇਆ। ਬੰਦੇ ਦੀ ਕਚਹਿਰੀ ਚੋਂ ਕੋਈ ਗਵਾਹ ਮੁਕਰਾਏ ਜਾ ਸਕਦੇ ਨੇ, ਜੱਜ ਖਰੀਦੇ ਜਾ ਸਕਦੇ ਨੇ। ਉਸ ਮਾਲਕ ਦੀ ਕਚਹਿਰੀ ਦੇ ਵਿੱਚ ਸਿਫਾਰਸ਼ਾਂ ਜਾਂ ਡਰ ਨਹੀਂ ਚੱਲਦਾ, ਉੱਥੇ ਅਮਲਾਂ ਦੇ ਹੀ ਹੋਣੇ ਨੇ ਨਿਬੇੜੇ। ਜੋ ਤੈਂ ਬੀਜਿਆ ਉਹ ਵੱਢਣਾ ਪੈਣਾ, ਹੋ ਸਕੇ ਚੰਗਾ ਬੀਜ ਤਾਂ ਕਿ ਵੱਢਣ 'ਚ ਸੁਖਾਲਾ ਹੋ ਸਕੇ। ਕੌਮ ਦੇ ਆਮ ਲੋਕ ਵੀ ਸੋਚਣ, ਜੋ ਗੁਰਮਤਿ ਦਾ ਫਲਸਫਾ ਹੈ ਉਹ ਕਿਸੇ ਦੀ ਜੱਦੀ ਜਗੀਰ ਨਹੀਂ ਹੈ ਕਿ ਫਲਾਣੀ ਪਾਰਟੀਕੂਲਰ ਸ਼੍ਰੇਣੀ ਹੀ ਕਰ ਸਕਦੀ ਹੈ। ਬਸ ਆਪਣੀ ਕੌਮ ਦਾ ਅੱਜ ਦੇ ਟਾਈਮ 'ਚ ਦੁਖਾਂਤ ਕੀ ਹੈ ਵੀ ਆਪ ਪੜ੍ਹਨਾ ਤੇ ਆਪ ਮਿਹਨਤ ਕਰਨਾ ਨਹੀਂ ਚਾਹੁੰਦੇ, ਬਣੀ ਬਣਾਈ ਕਿਰਪਾ ਭਾਲਦੇ ਨੇ। ਕਿਸੇ ਬਾਬੇ ਲਵੇ ਵਗ ਜੋ, ਕਿਸੇ ਹੋਰ ਲਵੇ, ਉਹਨੇ ਜਾ ਕੇ ਆਸ਼ੀਰਵਾਦ ਦਿੱਤਾ, ਸਵਰਗਾਂ ਨੂੰ ਪੌੜੀਆਂ ਲਾ ਦੂ। ਨਾ ਨਾ, ਮਰੇ ਬਿਨਾਂ ਸਵਰਗਾਂ ਨੂੰ ਜਾ ਨਹੀਂ ਹੁੰਦਾ ਸਿੱਖਾ। ਮਰ ਕੇ ਵੀ ਉਹ ਗਾਹਾਂ ਵਾਲੇ ਸਵਰਗਾਂ ਦੀ ਤਾਂ ਗੱਲ ਬਾਅਦ ਦੀ ਹੈ, ਪਹਿਲਾਂ ਇੱਥੇ ਜੀਵਨ ਸਵਾਰਨਾ ਤਾਂ ਸਿੱਖ। ਇੱਥੇ ਜ਼ਿੰਦਗੀ ਜਿਉਣੀ ਨਹੀਂ ਆਉਂਦੀ, ਮੂੰਹ ਤਾਂ ਨੂੰ ਚੱਕ ਲਿਆ। ਇੱਕ ਇੱਦਾਂ ਗੱਲ ਨਹੀਂ ਬਣਨੀ ਹੈਗੀ, ਜੁੱਤੀਆਂ ਹੀ ਪੈਣਗੀਆਂ। ਉੱਥੇ ਨਹੀਂ ਕਿਸੇ ਨੇ ਪੁੱਛਣਾ ਵੀ ਤੂੰ ਚੌਧਰੀ ਐ, ਤੂੰ ਪ੍ਰਧਾਨ ਤੀ, ਤੂੰ ਜਥੇਦਾਰ ਐ। ਉੱਥੇ ਜੁੱਤੀਆਂ ਵੱਧ ਪੈਣਗੀਆਂ ਵੀ ਤੂੰ ਮੂਹਰੇ ਵਾਲੀ ਘੱਗਰੀ ਬਾਹਲੀ ਚੱਕੀ ਫਿਰਦਾ ਤੀ, ਕਰਿਆ ਤੂੰ ਪੰਥ ਦਾ ਨੁਕਸਾਨ ਹੈ, ਗੁਰੂ ਦੇ ਸਿਧਾਂਤਾਂ 'ਤੇ ਤੂੰ ਪਹਿਰਾ ਨਹੀਂ ਦੇ ਸਕਿਆ, ਕਾਹਦਾ ਸਿੱਖ ਹੈ? ਕੀ ਤੇਰੇ ਗਾਤਰੇ ਕਿਰਪਾਨਾਂ ਪਾਈਆਂ, ਕੀ ਤੇਰੀ ਕੀਤੀ ਸੇਵਾ, ਕਿਸੇ ਲੇਖੇ ਨਹੀਂ ਜੇ ਸਿੱਖੀ ਨਾ ਬਚਾ ਸਕੇ। ਸੋ ਸਮਝਣ ਯੋਗ ਗੱਲ ਆ ਸਿੱਖੋ, ਜੇਕਰ ਸਿੱਖੀ ਦੇ ਵਾਧੇ ਨੂੰ ਚਾਹੁੰਦੇ ਹੋ ਕਿ ਸਿੱਖੀ 'ਚ ਵਾਧਾ ਹੋਵੇ ਤਾਂ ਆਪਣੀ ਆਪਣੀ ਜੀਵਨ ਸ਼ੈਲੀ ਸੁਧਾਰੋ, ਕਿਉਂਕਿ ਸਿੱਖ ਦਾ ਜੀਵਨ ਹੀ ਰੋਲ ਮਾਡਲ ਬਣੇ ਤਾਂ ਲੋਕ ਜੁੜਨਗੇ। ਨਹੀਂ ਗੱਲਾਂ ਨਾਲ ਜਾਂ ਇਕੱਲੇ ਖਵਾਏ ਲੰਗਰਾਂ ਨਾਲ ਵਾਧਾ ਨਹੀਂ ਹੋਣ ਲੱਗਿਆ। ਉਹ ਤਾਂ ਲੋਕ ਨਿੱਜੀ ਸਵਾਰਥਾਂ ਤੱਕ ਖੜ੍ਹੇ ਨੇ। ਜਿੱਦੇ ਅੱਜ ਇੱਥੋਂ ਤੁਹਾਡੇ ਤੋਂ ਸਵਾਰਥ ਪੂਰਾ ਹੋ ਰਿਹਾ, ਕੱਲ੍ਹ ਨੂੰ ਕਿਸੇ ਹੋਰ ਤੋਂ ਹੋਊਗਾ, ਉੱਧਰ ਨੂੰ ਮੂੰਹ ਕਰ ਲੈਣਗੇ।
ਸੋ ਇਹ ਸੋਚਣ ਯੋਗ ਗੱਲ ਹੈ ਕਿ ਬਾਣੀ ਦਾ ਸੱਚ ਜੇ ਸਟੇਜਾਂ ਤੋਂ ਕੋਈ ਕਹਿੰਦਾ, ਉਹਨੂੰ ਸਿਰ ਮੱਥੇ ਕਬੂਲੋ ਵੀ ਸਹੀ ਆ ਭਾਈ, ਗੁਰੂ ਪਾਤਸ਼ਾਹਾਂ ਨੇ ਉਸ ਵਿਖੜੇ ਪੈਂਡਿਆਂ 'ਚ ਗੱਲ ਕਰੀ। ਅੱਜ ਸਿੱਖਾਂ ਦੇ ਸਾਹਮਣੇ ਬਹਿ ਕੇ ਹੀ ਗੱਲ ਕਰਨੀ ਸਿੱਖਾਂ ਨੂੰ ਔਖੀ ਹੋਈ ਪਈ ਹੈ। ਇਹਦੇ 'ਚ ਦੋਸ਼ੀ ਕੌਣ? ਦੋਸ਼ੀ ਸਿੱਖਾ ਆਪਾਂ ਬਰੋਬਰ ਦੇ ਬਣਾਂਗੇ। ਤੇ ਗੁਰੂ ਤੋਂ ਜੇ ਕੁਛ ਲੈਣਾ ਚਾਹੁੰਦਾ ਤਾਂ ਗੁਰੂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੋ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੈ।